SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਇਸਤਰੀ ਸਭਾ। ਅਸੀਂ ਨਹੀਂ ਸਾਂ ਚਾਹੁੰਦੇ, ਬਿਲਕੁਲ ਨਹੀਂ ਸਾਂ ਚਾਹੁੰਦੇ। ਸਾਡਾ ਵੱਢਿਆ ਰੂਹ ਨਹੀਂ ਸੀ ਕਰਦਾ ਕਿ ਤੀਵੀਆਂ ਦੇ ਜਲਸੇ ਦੇ ਪ੍ਰਧਾਨ ਬਣੀਏ। ਸਾਨੂੰ ਸਾਰੀ ਉਮਰ ਦਾ ਤਜਰਬਾ ਸੀ ਤੇ ਤੀਵੀਂ ਇੱਕੋ ਦੀ ਹੀ ਜੀਭ ਰੋਕਣੀ ਔਖੀ ਹੁੰਦੀ ਹੈ ਤੇ ਜਿੱਥੇ ਪੰਜ ਸੌ ਤੀਵੀਂ ਇਕੱਠੀ ਹੋਵੇ, ਉੱਥੇ ਜਲਸੇ ਦਾ ਪ੍ਰਬੰਧ ਕਰਨਾ ਤਾਂ ਸਾਡੇ ਵਰਗੇ ਬੁੱਢੇ ਠੇਰੇ ਲਈ ਅਸੰਭਵ ਹੈ। ਪਰ ਹਾਏ ਸਾਡੀ ਲਿਹਾਜ਼ਖੋਰੀ ਤਬੀਅਤ ਤੇ ਹਾਏ ਸਾਡੀ ਆਗਿਆਕਾਰਤਾ। ਇਸਤਰੀ ਸਭਾ ਦੇ ਡੈਪੂਟੇਸ਼ਨ ਦੇ ਬਾਰੇ ਬਾਰ-ਬਾਰ ਜ਼ੋਰ ਦੇਣ ਪੁਰ ਸਾਨੂੰ ਲਿਹਾਜ਼ ਪੈ ਗਿਆ। ਜਦ ਉਹਨਾਂ ਨੇ ਸਾਡੀ ਆਪਣੀ ਘਰਵਾਲੀ ਤੋਂ ਸਿਫ਼ਾਰਸ਼ ਕਰਾ ਦਿੱਤੀ ਤੇ ਸਾਡੇ ਲਈ ਹੁਕਮ ਮੰਨਣ ਤੋਂ ਬਿਨਾਂ ਕੋਈ ਚਾਰਾ ਨਾ ਰਿਹਾ। ਅਲਬੱਤਾ ਅਸੀਂ ਇਹ ਉਜ਼ਰ ਜ਼ਰੂਰ ਕੀਤੀ ਕਿ ਤੀਵੀਆਂ ਦੀ ਕਾਨਫਰੰਸ ਦਾ ਪ੍ਰਧਾਨ ਮਰਦ ਹੋਣਾ ਠੀਕ ਨਹੀਂ, ਪਰ ਡੈਪੂਟੇਸ਼ਨ ਦੇ ਮੈਂਬਰਾਂ ਨੇ ਇਹ ਕਹਿ ਕੇ ਸਾਡਾ ਮੂੰਹ ਬੰਦ ਕਰ ਦਿੱਤਾ ਕਿ ਵੇਖਾਂ ਤੇ ਬਾਬਾ ਜੀ, ਤੁਹਾਨੂੰ ਨਿਰਾ ਮਰਦ ਕੌਣ ਕਹਿੰਦਾ ਏ? ਤੁਸੀਂ ਤਾਂ ਤੀਵੀਆਂ ਵਿੱਚੋਂ ਤੀਵੀ ਓ ਤੇ ਮਰਦਾਂ ਵਿੱਚ ਮਰਦ ਓ। ਤੁਸੀਂ ਤਾਂ ਫਰਿਸ਼ਤਾ ਓ ਫਰਿਸ਼ਤਾ, ਤੇ ਸਾਡੇ ਪੜਦਾਦੇ ਥਨੀਕ ਓ। ਅਸੀਂ ਖੁਸ਼ਾਮਦ ਦਾ ਕੋਈ ਜਵਾਬ ਨਾ ਦੇ ਸਕੇ ਤੇ ਲਾਚਾਰ ਸਾਨੂੰ ਤੀਵੀਆਂ ਦੀ ਕਾਨਫਰੰਸ ਦਾ ਪ੍ਰੈਜ਼ੀਡੈਂਟ ਬਣ ਕੇ ਬਹਿਣਾ ਈ ਪਿਆ। ਜਿਸ ਸਰਬ ਤੇ ਸ਼ਾਂਤੀ ਨਾਲ ਅਸੀਂ ਉਹ ਪ੍ਰੈਜ਼ੀਡੈਂਟੀ ਦੇ ਚਾਰ-ਪੰਜ ਘੰਟੇ ਬਿਤਾਏ, ਉਹ ਰੱਬ ਹੀ ਜਾਣਦਾ ਏ। ਪਰ ਇੱਕ ਮੌਕਾ ਅਜਿਹਾ ਆਇਆ ਕਿ ਸਾਡੇ ਵੀ ਸਬਰ ਤੇ ਧੀਰਜ ਦਾ ਪਿਆਲਾ ਉਛਲ ਪਿਆ। ਬੀਬੀ ਵਿਦਿਆਵਤੀ ਨੇ ਮਤਾ ਪੇਸ਼ ਕੀਤਾ ਕਿ ਇਸਤਰੀ ਕਾਨਫਰੰਸ ਦਾ ਇਹ ਸਮਾਗਮ ਪਾਸ ਕਰਦਾ ਹੈ, ਵਿਆਹ-ਸ਼ਾਦੀਆਂ ਸਮੇਂ ਫਜ਼ੂਲ ਖਰਚੀਆਂ ਨਾ ਕੀਤੀਆਂ ਜਾਣ ਤੇ ਜੇ ਕੋਈ ਆਦਮੀ ਆਪਣੀ ਪਹਿਲੀ ਵਹੁਟੀ ਦੇ ਮੌਜੂਦ ਹੁੰਦਿਆਂ ਦੂਜਾ ਵਿਆਹ ਕਰਨਾ ਚਾਹਵੇ ਤਾਂ ਉਸ ਨੂੰ ਲੜਕੀ ਕੋਈ ਨਾ ਦੇਵੇ ਤੇ ਕੋਈ ਜੇ ਕੋਈ ਜ਼ਾਲਮ ਮਾਪੇ ਉਸ ਨੂੰ ਲੜਕੀ ਦੇ ਦੇਣ ਤੇ ਵਿਆਹ ਹੋ ਜਾਵੇ ਤਾਂ ਬਰਾਦਰੀ ਵੱਲੋਂ ਦੋਹਾਂ ਘਰਾਂ ਦਾ ਪੂਰਾ-ਪੂਰਾ ਬਾਈਕਾਟ ਕੀਤਾ ਜਾਵੇ ਅਤੇ ਉਸ ਨਾਜਾਇਜ਼ ਸ਼ਾਦੀ ਨੂੰ ਰੋਕਣ ਲਈ ਇਸਤਰੀ ਸਭਾ ਵੱਲੋਂ ਦੋਹਾਂ ਘਰਾਂ ਅੱਗੇ ਸਿਆਪਾ ਬਿਠਾਇਆ ਜਾਵੇ। ਸਾਡਾ ਦਿਲ ਬੜਾ ਖੁਸ਼ ਹੋ ਗਿਆ ਕਿ ਚਲੋ ਭਾਵੇਂ ਦੋ-ਚਾਰ ਘੰਟੇ ਤੀਵੀਆਂ ਦੀ ਕੈਂ-ਕੈਂ, ਤੈਂ-ਤੈਂ ਤੇ ਚੈਂ-ਚੈਂ ਤੋਂ ਕੰਨ ਖਵਾਉਣੇ ਹੀ ਪਏ, ਪਰ ਆਖ਼ਰ ਕੋਈ ਮਤਲਬ ਦੀ ਗੱਲ ਵੀ ਤਾਂ ਹੋਣ ਈ ਲੱਗੀ ਏ। ਬੀਬੀ ਵਿਦਿਆਵਤੀ ਆਪਣੇ ਇਸ ਮਤੇ ਦੀ ਪੁਸ਼ਟੀ ਵਿੱਚ ਤਕਰੀਰ ਕਰਨ ਲੱਗੀ ਸੀ ਕਿ ਚੌਧਰਾਣੀ ਟੇਕਾ ਦੇਈ ਇੱਕਦਮ ਬੋਲ ਪਈ, "ਬਹਿ ਜਾ ਨੀ ਕੁੜੀਏ, ਬਹਿ ਜਾ। ਆਈ ਏ ਭਾਰੀ ਪੜ੍ਹਾਕੋ।" ਅਸੀਂ ਫੌਰਨ ਆਪਣੀ ਪ੍ਰੈਜ਼ੀਡੈਂਟੀ ਦੇ ਅਖ਼ਤਿਆਰਾਤ ਦੀ ਸ਼ਾਨ ਕਾਇਮ ਰੱਖਣ ਲਈ ਕਿਹਾ, "ਆਰਡਰ, ਆਰਡਰ।" ਚੌਧਰਾਈ ਨੇ ਤਿੱਖੀ ਹੋ ਕੇ ਕਿਹਾ, "ਕਿਉਂ, ਮੈਂ ਕਿਉਂ ਡਰਾਂ? ਮੈਂ ਕਿਸੇ ਦਾ ਕਰਜ਼ਾ ਦੇਣਾ ਹੈ? ਮੈਂ ਕਿਸੇ ਦਾ ਕੁਝ ਚੁੱਕਿਆ ਚੁਰਾਇਆ ਹੈ? ਡਰੇ ਭਲੇ ਮੇਰੀ ਬਲਾ, ਡਰੇ ਮੇਰੀ ਜੁੱਤੀ। ਵੇਖੋ ਨਾ, ਕਹਿੰਦਾ ਏ ਆ ਡਰ, ਆ ਡਰ। ਡਰ ਨੂੰ ਜੋ ਰੰਨਾਂ ਵਿੱਚ ਧੰਨਾ ਬਣੀ ਬੈਠਾ ਏ।" ਅਸੀਂ ਤਾਂ ਜਨਾਬ ਚੌਧਰਾਣੀ ਦੀ ਝਾੜ ਸੁਣ ਕੇ ਸੁਰ ਹੋ ਗਏ।
ਲੱਗੇ ਵੇਖਿਆ ਉਹਨਾਂ ਦੇਵੀਆਂ ਦੀ ਭਾਲ ਕਰਨ ਜੋ ਸਾਡੀਆਂ ਮਿੰਨਤਾਂ ਕਰਕੇ ਸਾਨੂੰ ਪ੍ਰਧਾਨ ਬਣਾ ਕੇ ਲਿਆਈਆਂ ਸਨ। ਉਹਨਾਂ ਵਿੱਚੋਂ ਇੱਕ ਬੀਬੀ ਰਾਣੀ ਨੇ ਹੌਸਲਾ ਕਰਕੇ ਉੱਠੀ ਤੇ ਕਹਿਣ ਲੱਗੀ, "ਚੌਧਰਾਣੀ ਜੀ, ਪ੍ਰੈਜ਼ੀਡੈਂਟ ਸਾਹਿਬ ਨੇ ਤੁਹਾਨੂੰ ਡਰਨ ਲਈ ਨਹੀਂ ਕਿਹਾ, ਸਗੋਂ ਚੁੱਪ ਰਹਿਣ ਲਈ ਕਿਹਾ ਹੈ। ਆਰਡਰ ਅੰਗਰੇਜ਼ੀ ਦਾ ਲਫ਼ਜ਼ ਹੈ, ਜਿਸਦੇ ਅਰਥ ਹਨ ਪੁੱਛ ਕੇ ਬੋਲੋ।" ਚੌਧਰਾਣੀ: ਤੇ ਲੈ ਮੈਨੂੰ ਖੁੱਥੀ ਨੂੰ ਕੀ ਪਤਾ, ਮੈਂ ਕੋਈ ਅੰਗਰੇਜ਼ੀ ਪੜ੍ਹੀ ਹੋਈ ਆਂ? ਇਹ ਅਕਲ ਤਾਂ ਇਹਨੂੰ ਚਾਹੀਦੀ ਐ ਕਿ ਇੱਥੇ ਅੰਗਰੇਜ਼ੀ ਨਾ ਬੋਲੇ। ਮੈਂ ਤਾਂ ਆਪਣੀ ਭਤੀਜੀ ਵਿੱਦਿਆ ਨੂੰ ਕਹਿਣ ਲੱਗੀ ਸਾਂ ਕਿ ਬਹਿ ਜਾ, ਇਹੋ ਜਿਹੀਆਂ ਗੱਲਾਂ ਕੁਆਰੀਆਂ ਕੁੜੀਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਵਿੱਦਿਆ: ਕਿਉਂ ਭੂਆ ਜੀ, ਇੱਥੇ ਕੋਈ ਮਰਦ ਬੈਠੇ ਨੇ? ਇਹ ਕਾਨਫਰੰਸ ਤਾਂ ਹੋਈ ਹੀ ਇਸ ਲਈ ਹੈ ਕਿ ਕੁਆਰੀਆਂ ਵਿਆਹੀਆਂ ਸਭ ਆਪਣੇ ਖ਼ਿਆਲ ਦੱਸਣ। ਪੰਡਤਾਣੀ: ਇਹ ਤਾਂ ਠੀਕ ਐ, ਪਰ ਜੇ ਫਜ਼ੂਲ ਖ਼ਰਚੀ ਤੋਂ ਤੁਹਾਡਾ ਮਤਲਬ ਇਹ ਹੈ ਕਿ ਅਸਤਬਾਜ਼ੀ ਨਾ ਚਲਾਈ ਜਾਵੇ ਤੇ ਸੋਟ ਨਾ ਕੀਤੀ ਜਾਵੇ ਤੇ ਧੀਆਂ ਭੈਣਾਂ ਅਰ ਪਰੋਹਤਾਂ ਨੂੰ ਕੁਝ ਨਾ ਦਿੱਤਾ ਜਾਵੇ ਤਾਂ ਮੈਂ ਇਸ ਦੀ ਬੜੇ ਜ਼ੋਰ ਨਾਲ ਵਿਰੋਧਤਾ ਕਰਨੀ ਹੈ। ਸਾਹਣੀ: ਤੇ ਲੈ ਭੈਣੇ, ਇਹ ਕੀ ਗੱਲ ਹੋਈ ਕਿ ਕੋਈ ਕਿਸੇ ਦੇ ਹੋਏ ਵਿਆਹ ਨੂੰ ਧੀ ਨਾ ਦੇਵੇ? ਤੇ ਲੈ ਸੁੱਖ ਨਾਲ ਮੇਰੇ ਭਣੇਵੇਂ ਦੀ ਵਹੁਟੀ ਸੋਹਣੀ ਨਹੀਂ ਸੀ, ਉਹਨੇ ਹੋਰ ਵਿਆਹ ਕਰਾ ਲਿਆ, ਤਾਂ ਕੀ ਅਸੀਂ ਉਹਨੂੰ ਛੱਡ ਦਈਏ? ਨਾ ਭੈਣੇ, ਅਸੀਂ ਬਾਜ਼ ਆਈਆਂ ਇਹੋ ਜਿਹੀਆਂ ਕਾਨਫੂੰਸੀਆਂ ਤੋਂ, ਕਾਨਫਰੰਸਾਂ ਤੋਂ। ਉੱਧਰੋਂ ਇੱਕ ਮੈਲੇ-ਕੁਚੈਲੇ ਕੱਪੜਿਆਂ ਵਾਲੀ ਤੀਵੀਂ ਉੱਠ ਖਲੋਤੀ ਤੇ ਬੋਲੀ, "ਭੈਣੋ, ਮੈਂ ਹੀ ਇਸ ਸਾਹਣੀ ਦੇ ਭਣੇਵੇਂ ਦੀ ਪਹਿਲੀ ਵਹੁਟੀ ਹਾਂ। ਇਸ ਬੀਬੀ ਰਾਣੀ ਨੇ ਆਪ ਪਗਲੀ ਬਣ ਕੇ ਭਣੇਵੇਂ ਦਾ ਹੋਰ ਵਿਆਹ ਕਰ ਦਿੱਤਾ ਤੇ ਮੈਨੂੰ ਘਰੋਂ ਕਢਾ ਦਿੱਤਾ।" ਸਾਹਣੀ ਭੁੜਕ ਕੇ ਉੱਠੀ ਤੇ ਸ਼ੀਂਹਣੀ ਵਾਂਗ ਗੱਜੀ, "ਬੈਠ ਨੀ ਬੈਠ, ਸੜ ਗਈ ਰੰਨ, ਆਪਣਾ ਮੂੰਹ ਨਹੀਂ ਵੇਖਦੀ ਤੇ ਮੈਨੂੰ ਇਲਜ਼ਾਮ ਲਾਉਂਦੀ ਐ। ਨੀ ਰੱਬ ਨੂੰ ਕਹਿੰਦਿਆਂ ਤੇਰਾ ਬੂਥਾ ਚੱਜ ਦਾ ਬਣਾਉਂਦਾ।" ਬੱਸ ਫੇਰ ਕੀ ਸੀ, ਦਸ-ਵੀਹ ਜਣੀਆਂ ਉੱਧਰੋਂ ਤੇ ਦਸ-ਵੀਹ ਜਣੀਆਂ ਇੱਧਰੋਂ ਉੱਠ ਖਲੋਤੀਆਂ ਤੇ ਕਾਵਾਂ ਦੀ ਕੈਂ-ਕੈਂ ਵਾਂਗ ਬੇਤਹਾਸ਼ਾ ਚੌਹਾਂ ਪਾਸਿਆਂ ਵੱਲੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਮੱਛੀ ਵਿਕਣ ਲੱਗੀ ਕਿ ਰੱਬ ਦਾ ਨਾਂ ਰਹੇ ਰੱਬ ਦਾ ਨਾਂ। ਰੌਲੇ ਦੇ ਕਾਰਨ ਕੰਨ ਪਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ, ਪਰ ਇਸ ਨਗਾਰਖਾਨੇ ਵਿੱਚ ਵੀ ਕਿਸੇ ਤੇਜ਼ ਤੂਤੀ ਦੀ ਗੱਲ ਸਮਝ ਆ ਜਾਂਦੀ ਸੀ। ਨੀ ਪਰ੍ਹੋ ਪਰ੍ਹੋ ਹੋ ਕੇ ਆ ਗਈ ਏ ਕਿਤੋਂ ਦੀ ਵਿਚਾਰੀ, ਘਰ ਖਾਣ ਨੂੰ ਨਹੀਂ, ਮਾਂ ਚੱਕੀ ਪੀਹਣ ਗਈ ਐ। ਨੀ ਚੁੱਪ ਕਰੋ ਭੈੜਿਓ, ਚੁੱਪ ਕਰੋ, ਮੈਂ ਆ ਤੈਨੂੰ ਸਵਾਦ ਦੱਸਾਂ ਨਸੀਹਤਾਂ ਦੇਣ ਦਾ, ਕੱਲ੍ਹ ਦੀ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਭੈਣੋ ਸ਼ਰਮ ਕਰੋ, ਏਸੇ ਕਰਕੇ ਤਾਂ ਸਾਡੀ ਜਾਤ ਦੀ ਗੁੱਤ ਪਿੱਛੇ ਮੱਤ ਕਹਿੰਦੇ ਨੇ। ਆ ਨੀ ਜਾ, ਮੇਰੀ ਗੁੱਤ ਦਾ ਨਾਂ ਲਵੇਂਗੀ ਤਾਂ ਤੇਰੀ ਗੁੱਤ ਪਹਿਲਾਂ ਖੋਹ ਸੁੱਟਾਂਗੀ, ਆਈ ਏਂ ਵੱਡੀ ਗੁੱਤਾਂ ਪੁੱਟਣ। ਨੀ ਲੈ ਨੀ ਆਖੇ ਫਜ਼ੂਲ ਖ਼ਰਚ ਨਾ ਕਰੋ, ਹੂੰ, ਤੇਰੇ ਪਿਓ ਦੇ ਘਰੋਂ ਟਕੇ ਲਿਆਉਣੇ ਆ ਕੋਈ, ਆਪਣੇ ਪੈਸੇ ਆਪ ਖ਼ਰਚਣੇ ਆ।
ਆਈ ਵੱਡੀ ਜਸੋਦਾ ਨੀ ਜਸੋਦਾ। ਨੀ ਖਸਮਾਂ ਨੂੰ ਖਾਣੀਏ, ਆ ਚੱਲੀਏ। ਮੈਂ ਲੈ ਭਾਈ, ਜੇ ਕਿਸੇ ਦਾ ਭਣੇਵਾਂ ਦੂਜਾ ਵਿਆਹ ਕਰ ਲਵੇ ਤਾਂ ਉਹਨੂੰ ਬਾਈਕਾਟ ਕਰ ਦਿਓ। ਆ ਤੇਰੇ ਡੱਕਰੇ ਕਰਾਂ। ਤੂੰ ਹੋਵੇਂ ਕੌਣ ਮੇਰੇ ਭਣੇਵੇਂ ਵੱਲ ਤੱਕਣ ਵਾਲੀ? ਜੇ ਤੂੰ ਉਸਨੂੰ ਬਾਈ ਵਾਰੀ ਕੱਟੇਂ, ਮੈਂ ਤੈਨੂੰ ਚਾਲੀ ਵਾਰੀ ਕੱਟ ਦਿਆਂ। ਕਿੱਡੀ ਨਾ ਹੋਵੇਂ ਤਾਂ। ਸਾਡੀਆਂ ਧੀਆਂ ਜਿੱਥੇ ਮਰਜ਼ੀ ਵਿਆਹੀਏ, ਭਾਵੇਂ ਕੋਈ ਸੌਂਕਣ 'ਤੇ ਦਈਏ, ਭਾਵੇਂ ਦਸਾਂ ਸੌਂਕਣਾਂ 'ਤੇ ਦਈਏ। ਤੂੰ ਹੋਵੇਂ ਕੌਣ ਸਾਡੀਆਂ ਧੀਆਂ ਨੂੰ ਕੁਝ ਲੱਗਦੀ? ਆਖੇ ਸਿਆਪਾ ਕਰੇ ਦੋਹਾਂ ਘਰਾਂ ਦਾ। ਤੇਰੇ ਹੀ ਘਰ ਦਾ ਸਭ ਸਿਆਪਾ ਕਰਾਂਗੇ। ਹਾਇਆ ਹਾਇਆ, ਹਾਇਓ ਹਾਇਓ ਹਾਇਓ। ਅਸੀਂ ਮੌਕਾ ਤਾੜ ਕੇ ਐਵੇਂ ਹੀ ਉੱਥੋਂ ਭੱਜੇ ਜਿਵੇਂ ਚੋਰ ਭੱਜਦਾ ਏ। ਤੋਬਾ ਤੋਬਾ। ਅਜੇ ਵੀ ਕੰਨਾਂ ਵਿੱਚ ਕੈਂ ਉਹ ਕੈਂ ਕੈਂ ਗੂੰਜ ਰਹੀ ਹੈ। Thank you. Please like, share and subscribe.